ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪ੍ਰਕਾਸ਼ ਪੁਰਬ ਤੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਤੇ ਅਸੀਂ ਬਹੁਤ ਹੀ ਲੰਮਾ ਪੈਂਡਾ ਤੈਅ ਕਰਕੇ ਆਏ ਹੈਗੇ ਆ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ, ਤੇ ਅਸੀਂ ਆਪਦੇ ਆਪ ਨੂੰ ਬਹੁਤ ਭਾਗਾਂ ਵਾਲੇ ਸਮਝਦੇ ਹਾਂ ਕਿ ਜਿਹੜਾ ਸਾਨੂੰ ਅੱਜ ਇਸ ਦਿਨ ਦਰਸ਼ਨ ਕਰਨ ਦਾ ਮੌਕਾ ਮਿਲਿਆ।
ਕਿਹੜੀ ਜਗ੍ਹਾ ਤੇ ਜਾ ਰਹੇ ਹੋ? ਕਿੱਦਾਂ ਦਰਸ਼ਨ ਕੀਤੇ ਜਾ ਰਹੇ?
ਅਸੀਂ ਪਾਕਿਸਤਾਨ ਕਰਤਾਰਪੁਰ ਸਾਹਿਬ ਜਾ ਰਹੇ ਹਾਂ ਜੀ। ਤੇ ਅਸੀਂ ਰਾਜਸਥਾਨ, ਜ਼ਿਲ੍ਹਾ ਸ਼੍ਰੀ ਗੰਗਾਨਗਰ ਤੋਂ ਆਏ ਹਾਂ ਜੀ।
ਕਿੱਥੋਂ ਆਏ ਹੋ?
ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਅੱਜ ਪ੍ਰਕਾਸ਼ ਪੁਰਬ ਵੀ ਹੈਗਾ ਜੀ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ। ਅਸੀਂ ਅੱਜ ਇਹ ਮੌਕਾ ਸਾਨੂੰ ਪ੍ਰਕਾਸ਼ ਪੁਰਬ ਤੇ ਹੀ ਮਿਲਿਆ ਤੇ ਬਹੁਤ ਵਧੀਆ ਲੱਗ ਰਿਹਾ ਸਾਨੂੰ।
ਪਹਿਲੀ ਵਾਰੀ ਆਏ ਹੋ?
ਹਾਂਜੀ, ਪਹਿਲੀ ਵਾਰੀ ਆਏ ਹਾਂ ਜੀ।
ਕਦੋਂ ਬੁਕਿੰਗ ਕਰਾਈ ਸੀ?
ਅਸੀਂ 3 ਮਹੀਨੇ ਪਹਿਲਾਂ ਹੀ ਬੁਕਿੰਗ ਕਰਵਾਤੀ ਸੀ ਇਸ ਡੇਟ ਲਈ। ਅਸੀਂ ਕਿਹਾ ਸ਼ਾਇਦ ਫਿਰ ਸਾਨੂੰ ਇਹ ਡੇਟ ਨਾ ਮਿਲੇ।
ਕਿੰਨੀ ਕੁ ਸੰਗਤ ਜਾ ਰਹੀ ਹੈ ਫਿਰ? ਕਿੰਨਾ ਕੁ ਉਤਸ਼ਾਹ ਮਨ ਦੇ ਵਿੱਚ ਜਾਣ ਦਾ?
ਬਹੁਤ ਬਹੁਤ ਚਾਅ ਹੈ ਜੀ ਸਾਨੂੰ, ਮਨ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ ਜੀ।
ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਅਸੀਂ ਪੰਜਾਬੀਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਵੱਧ ਚੜ੍ਹ ਕੇ ਮਤਲਬ ਪੰਜਾਬੀ ਆਉਣ ਤੇ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨ ਆ ਕੇ।
ਪ੍ਰਬੰਧਾਂ ਦੀ ਗੱਲ ਕੀਤੀ ਜਾਵੇ, ਇੱਥੇ ਪ੍ਰਬੰਧ ਕਿੱਦਾਂ ਦੇ ਆ?
ਬਹੁਤ ਵਧੀਆ ਪ੍ਰਬੰਧ ਹੈ ਜੀ, ਕੋਈ ਏਡੀ ਦਿੱਕਤ ਵਾਲੀ ਗੱਲ ਹੈ ਨਹੀਂ ਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗੰਗਾਨਗਰ ਤੋਂ ਆਏ ਹਾਂ, ਗੁਰਪ੍ਰੀਤ ਸਿੰਘ ਮੇਰਾ ਨਾਂ ਹੈ ਤੇ ਸਾਨੂੰ ਗੁਰਪੁਰਬ ਤੇ ਪਾਕਿਸਤਾਨ ਜਾਣ ਦਾ ਮੌਕਾ ਮਿਲਿਆ। ਅਸੀਂ ਬਹੁਤ ਹੀ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਤੇ ਉੱਥੇ ਜਾ ਕੇ ਜਿਹੜੇ ਅਸੀਂ ਨਤਮਸਤਕ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਦੇ ਪ੍ਰਬੰਧ ਬਹੁਤ ਹੀ ਵਧੀਆ ਹੈ, ਨਾ ਹੀ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਆਉਂਦੀ ਹੈ। ਆਪਣੇ ਮਨ 'ਚ ਵਹਿਮ ਹੁੰਦਾ ਹੈ ਕਿ ਆਪਾਂ ਨੂੰ ਇਨਕੁਆਇਰੀ 'ਚ ਹੋਊਗਾ, ਐਂ ਹੋਊਗਾ, ਪਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਇਸ ਕਰਕੇ ਆਪਾਂ ਨੂੰ ਵੱਧ ਚੜ੍ਹ ਕੇ ਆਉਣਾ ਚਾਹੀਦਾ ਹੈ ਤੇ ਬਹੁਤ ਹੀ ਸੌਖਾ ਤੇ ਸਰਲ ਤਰੀਕਾ ਹੈ।
ਸਰਕਾਰ ਕੋਲੋਂ ਕੋਈ ਵੀਜ਼ਾ ਵਗੈਰਾ ਦੀ ਕੋਈ ਛੂਟ ਚਾਹੁੰਦੇ ਹੋ ਹੋਰ ਤਰ੍ਹਾਂ ਦੀ?
ਨਹੀਂ, ਬਹੁਤ ਵਧੀਆ ਜੀ। ਆਪਾਂ ਨੂੰ ਇਨਕੁਆਇਰੀਆਂ ਹੀ ਆਉਂਦੀਆਂ ਸਿਰਫ, ਉਹ ਵੀ ਸਿੰਪਲ ਇਨਕੁਆਇਰੀਆਂ ਆਪਣੀਆਂ, ਕੋਈ ਇੰਨਾ ਜ਼ਿਆਦਾ ਪਾਬੰਦੀ ਵਾਲਾ ਕੋਈ ਦਿੱਕਤ ਨਹੀਂ ਆਉਂਦੀ, ਨਾ ਹੀ ਕੋਈ ਪਾਸਪੋਰਟ ਤੇ ਮੋਹਰ ਵਾਲੀ ਗੱਲ ਹੈ ਤੇ ਆਪਾਂ ਨੂੰ ਬਹੁਤ ਹੀ ਵਧੀਆ ਸਿਸਟਮ ਦੇ ਨਾਲ ਆਪਾਂ ਆ ਸਕਦੇ ਹਾਂ।
ਕਦੋਂ ਅਪਲਾਈ ਕੀਤਾ ਜੀ?
ਸਾਨੂੰ ਤਾਂ ਇਹ ਗੁਰਪੁਰਬ ਦਾ ਕਰਕੇ 3 ਮਹੀਨੇ ਹੋ ਗਏ ਅਪਲਾਈ ਕੀਤੇ ਨੂੰ, ਪਰ ਆਪਣਾ ਇਹ ਟਾਈਮ ਹੈ, 15 ਦਿਨਾਂ ਦੇ ਵਿੱਚ ਵੀ ਆਪਣਾ ਲੱਗ ਸਕਦਾ ਜੀ।
ਟੱਕਰ ਤੇ ਭੁਪਿੰਦਰ ਕੌਰ ਟੱਕਰ। ਅਸੀਂ ਵਿਜ਼ਿਟ ਕਰ ਆਏ ਹਾਂ ਜੀ, ਕਰਨ ਆਏ ਹਾਂ ਜੀ ਅਮਰੀਕਾ ਤੋਂ,
ਐਟਲਾਂਟਾ, ਜਾਰਜੀਆ।
ਅਟਲਾਂਟਾ, ਜਾਰਜੀਆ ਤੋਂ। ਤੇ ਅਸੀਂ ਹੁਣ ਇਸ ਵੇਲੇ ਪੁਆਇੰਟ ਦੇ ਉੱਤੇ ਪਹੁੰਚ ਗਏ ਹਾਂ, ਜਿਹੜਾ ਕਿ ਅਸੀਂ ਐਂਟਰੀ ਕਰ ਰਹੇ ਹਾਂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ।
ਪਹਿਲੀ ਵਾਰੀ ਆਏ ਹੋ?
ਇਹ ਪਹਿਲੀ ਦਫਾ ਜੀ।
ਬਹੁਤ ਜ਼ਿਆਦਾ।
ਕਿੰਨਾ ਕੁ ਉਤਸ਼ਾਹ ਹੈ?
ਕਿੰਨਾ ਕੁ ਉਤਸ਼ਾਹ ਮਨ ਦੇ ਵਿੱਚ?
ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ, ਮੈਂ ਅਨਡਿਸਕ੍ਰਾਈਬੇਬਲ ਹੈ।
ਮਤਲਬ ਅੱਜ ਪ੍ਰਕਾਸ਼ ਪੁਰਬ ਵੀ ਹੈਗਾ, ਪ੍ਰਕਾਸ਼ ਪੁਰਬ ਦਰਸ਼ਨ ਕਰਨ ਜਾ ਰਹੇ ਗੁਰੂ ਮਹਾਰਾਜ ਦੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ ਮਹਾਰਾਜ, ਬਹੁਤ ਹੀ ਜ਼ਿਆਦਾ ਜੀ, ਬਹੁਤ ਹੀ ਜ਼ਿਆਦਾ, I cannot explain.
Words ਨਹੀਂ ਹੈਗੇ।
ਕਿੰਨਾ ਚਾਅ ਸੀ ਇਸ ਮਨ ਨੂੰ ਲੈ ਕੇ, ਇਸ ਦਰਸ਼ਨ ਕਰਨ ਨੂੰ ਲੈ ਕੇ ਕਿੰਨਾ ਚਾਅ ਸੀ ਮਨ ਦੇ ਵਿੱਚ?
ਦੱਸ ਨਹੀਂ ਸਕਦੀ।
ਕਦੋਂ ਤੋਂ ਟਰਾਈ ਕਰ ਰਹੇ ਸੀ?
ਨਹੀਂ, ਅਸੀਂ ਟਰਾਈ ਕੀਤੀ, ਨਾਲ ਹੀ ਮਿਲ ਗਿਆ ਸੀ ਸਾਨੂੰ।
ਸਾਡਾ ਤੇ ਨਾਲ ਹੀ ਕੰਮ।
ਅੱਜ ਦਾ ਦਿਨ ਚੁਣਿਆ ਗਿਆ, ਅੱਜ ਦੇ ਦਿਨ ਦਰਸ਼ਨ ਹੋ
ਕੁਦਰਤ ਵੱਲੋਂ ਚੁਣਿਆ ਗਿਆ, ਸੋਚਿਆ ਨਹੀਂ ਸੀ।
ਗੁਰੂ ਮਹਾਰਾਜ ਦੇ ਦਰਸ਼ਨ ਕਰਨ ਜਾ ਰਹੇ, ਭਾਵੁਕ ਵੀ ਹੋ ਗਏ ਹੋ, ਮਨ ਦੇ ਚਾਅ ਵਿੱਚ ਪੂਰਾ ਹੈਗਾ।
I have nothing else to say.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਰਾਜਸਥਾਨ ਸ਼੍ਰੀ ਗੰਗਾਨਗਰ ਡਿਸਟ੍ਰਿਕਟ ਤੋਂ ਬਿਲੋਂਗ ਕਰਦੇ ਹਾਂ। ਅੱਜ ਕਰਤਾਰਪੁਰ ਆਏ ਹਾਂ ਜੀ, ਨਤਮਸਤਕ ਹੋਣ। ਗੁਰੂ ਨਾਨਕ ਦੇਵ ਜੀ ਦਾ ਅੱਜ ਦਿਹਾੜਾ ਹੈ ਤਾਂ ਆਏ ਹਾਂ ਜੀ।
ਕਿੰਨੀ ਖੁਸ਼ੀ ਮਨ ਦੇ ਵਿੱਚ?
ਬਹੁਤ ਖੁਸ਼ੀ ਹੈ ਜੀ। ਅਸੀਂ ਇਸ ਤਰੀਕ ਲਈ ਬਹੁਤ ਪਹਿਲਾਂ ਤੋਂ ਕਰ ਰਹੇ ਸੀਗੇ, ਪਲਾਨ ਕਰ ਰਹੇ ਸੀਗੇ, ਤਾਂ ਅੱਜ ਇਹ ਸਾਡਾ ਮੌਕਾ ਆਇਆ ਜੀ।
ਕਿੰਨੇ ਦਿਨ ਪਹਿਲਾਂ ਅਪਲਾਈ ਕੀਤਾ?
ਇਹ ਹੋ ਗਏ 2-2.5 ਮਹੀਨੇ ਹੋ ਗਏ ਜੀ। ਬਹੁਤ ਵਧੀਆ ਤਰੀਕੇ ਨਾਲ ਆਪਾਂ ਅਪਲਾਈ ਕੀਤਾ ਤੇ ਬਹੁਤ ਹੀ ਸਰਲ ਤਰੀਕਾ ਹੈ।
ਕਿੰਨੀ ਕੁ ਸੰਗਤ ਜਾ ਰਹੀ ਹੈ?
ਇਹ ਤਾਂ ਜੀ ਹਜੇ ਆਪਾਂ ਗੇਟ ਤੇ, ਐਂਟਰੀ ਗੇਟ ਤੇ ਹੀ ਖੜ੍ਹੇ ਹਾਂ, ਤਾਂ ਆਪਾਂ ਨੂੰ ਐਡਾ ਕੋਈ ਧਿਆਨ ਨਹੀਂ ਗਾ, ਬਟ ਪਿੱਛੇ ਆਪਾਂ ਦੇਖ ਰਹੇ ਹਾਂ ਤਾਂ ਬਹੁਤ ਜਣੇ ਆ ਰਹੇ ਆ, ਤਾਂ ਲੱਗਦਾ ਵੀ ਬਹੁਤ ਸੰਗਤ ਪਹੁੰਚੂਗੀ।
ਕਾਫੀ ਉਤਸ਼ਾਹ ਲੋਕਾਂ ਵਿੱਚ।
ਬਹੁਤ ਉਤਸ਼ਾਹ ਹੈ ਜੀ।